Waheguru Ji Ka Khalsa, Waheguru Ji Ki Fateh। ਸੋ ਗੁਰੂ ਪਿਆਰਿਓ, ਗੱਲਬਾਤ ਆਪਾਂ ਨੇ ਅੱਜ ਕਰਨੀ ਹੈ ਮੋਟਰਸਾਈਕਲ ਵਾਲੇ ਯੋਧੇ ਅਸਲ 'ਚ ਕੌਣ ਸਨ ਔਰ ਦਹੇੜੂ ਭਾਈ ਅਮਰਜੀਤ ਸਿੰਘ ਦਹੇੜੂ ਦੇ ਬਾਰੇ। ਵੀਡੀਓ ਬੜੀ ਹੀ ਘੈਂਟ ਹੈ, ਸਿਰੇ ਗੱਲਬਾਤ ਹੈ, ਸਾਰੀ ਸੁਣਨੀ ਤੇ ਸ਼ੇਅਰ ਵੀ ਕਰਨੀ। ਭਾਈ ਅਮਰਜੀਤ ਸਿੰਘ ਖੇਮਕਰਨ ਬੱਬਰ khalsa ਦੇ ਮੁੱਢਲੇ ਸਿੰਘ ਸਨ, ਜਿਨ੍ਹਾਂ ਨੇ ਭਾਈ ਤਲਵਿੰਦਰ ਸਿੰਘ ਬੱਬਰ ਤੇ ਹੋਰਨਾਂ ਸਿੰਘਾਂ ਦੇ ਨਾਲ ਮਿਲ ਕੇ ਇਸ ਜਥੇਬੰਦੀ ਦੇ ਬੀਜ ਬੀਜੇ ਸੀ। ਉਹ ਪੁਲਿਸ ਦੀ ਨੌਕਰੀ ਕਰਦੇ ਸੀ। ਫਰੀਦਕੋਟ ਜ਼ਿਲ੍ਹੇ ਦੇ ਐਸ ਐਸ ਪੀ ਸਰਦਾਰ ਸਿਮਰਨਜੀਤ ਸਿੰਘ ਮਾਨ ਦੇ ਅਧੀਨ ਡਿਊਟੀ ਕਰਦਿਆਂ ਉਹਨਾਂ ਦੀ ਸਾਂਝ ਪੈ ਗਈ। ਉਹਨਾਂ ਦੇ ਸਾਥੀ ਸਰਦਾਰ ਸੇਵਾ ਸਿੰਘ, ਅੱਜ ਕੱਲ੍ਹ ਭਾਈ ਸੇਵਾ ਸਿੰਘ ਤਰਮਾਲਾ ਜੀ ਦੇ ਨਾਂ ਤੋਂ ਜਾਣੇ ਜਾਂਦੇ ਆ, ਲੇਕਿਨ ਉਹ ਹੁਣ ਕਹਿ ਲਈਏ ਵੀ ਪਰਲੋਕ ਗਮਨ ਕਰ ਗਏ ਨੇ, ਤੇ ਹੌਲਦਾਰ ਗੁਰਨਾਮ ਸਿੰਘ, ਇਹ ਵੀ ਸਿੱਖ ਦੀ ਚੜ੍ਹਦੀ ਕਲਾ ਲਈ ਜੂਝਣ ਵਾਲੇ ਸੂਰਬੀਰ ਸਨ, ਜਿਨ੍ਹਾਂ ਨੂੰ ਸਿਮਰਨਜੀਤ ਸਿੰਘ ਮਾਨ ਵੱਲੋਂ ਪੂਰਾ ਸਮਰਥਨ ਮਿਲਿਆ ਸੀ। ਇਹਨਾਂ ਸਿੰਘਾਂ ਉੱਤੇ ਉੱਨੀ ਸੌ ਅਠੱਤਰ ਸ਼ਹੀਦੀ ਕਾਂਡ ਦਾ ਬੜਾ ਅਸਰ ਸੀ। ਸੋਲਾਂ ਨਵੰਬਰ ਉੱਨੀ ਸੌ ਇਕਿਆਸੀ ਨੂੰ ਉਹ ਭਾਈ ਸੁਖਦੇਵ ਸਿੰਘ ਬੱਬਰ ਦੇ ਨਾਲ ਚੰਡੀਗੜ੍ਹ ਸੈਕਟਰੀਏਟ ਚਲੇ ਗਏ ਤੇ ਨਰਕਧਾਰੀਆਂ ਦੇ ਸੱਤਵੇਂ ਸਿਤਾਰੇ ਆਖੇ ਜਾਂਦੇ ਡੀਸੀ ਨਿਰੰਜਣ ਸਿੰਘ ਤੇ ਫੈਰ ਖੋਲ੍ਹਤਾ। ਇਸੇ ਡੀਸੀ ਨੇ ਨਿਰੰਕਾਰੀ ਕਾਂਡ ਮੌਕੇ ਸਿੱਖਾਂ ਦੇ ਕਤਲੇਆਮ ਦੇ ਪ੍ਰਬੰਧ ਕੀਤੇ ਸਨ। ਡੀਸੀ ਤਾਂ ਬਚ ਗਿਆ, ਪਰ ਉਹਦਾ ਭਰਾ ਰਗੜਿਆ ਗਿਆ। ਇੱਥੇ ਭਾਈ ਸੁਖਦੇਵ ਸਿੰਘ ਬੱਬਰ ਦਾ ਪੁਲਿਸ ਮੁਲਾਜ਼ਮਾਂ ਨਾਲ ਜੱਫਾ ਲੱਗ ਗਿਆ ਸੀ, ਪਰ ਉਦੋਂ ਹੀ ਭਾਈ ਅਮਰਜੀਤ ਸਿੰਘ ਤੇ ਭਾਈ ਸੁਲੱਖਣ ਸਿੰਘ ਨੇ ਫੈਰ ਮਾਰ ਕੇ ਘੇਰਾ ਤੋੜਿਆ। ਐਕਸ਼ਨ ਕਰਕੇ ਦੋਵੇਂ ਸਿੰਘ ਭਾਈ ਸੁਲੱਖਣ ਸਿੰਘ ਦੇ ਮਗਰ ਮੋਟਰਸਾਈਕਲ ਤੇ ਸਵਾਰ ਹੋ ਗਏ ਸਨ। ਬੱਬਰ khalsa ਜਥੇਬੰਦੀ ਲੰਮੇ ਸਮੇਂ ਤੋਂ ਗੁਪਤ ਰੂਪ ਵਿੱਚ ਸਿੱਖੀ ਦੇ ਵੈਰੀਆਂ ਨੂੰ ਸੋਧੇ ਲਾ ਰਹੀ ਸੀ, ਪਰ ਪਹਿਲੀ ਵਾਰ ਇਸ ਜਥੇਬੰਦੀ ਬਾਰੇ ਰਾਜ ਉਦੋਂ ਖੁੱਲ੍ਹਿਆ ਜਦੋਂ ਛੇ ਨਵੰਬਰ ਉੱਨੀ ਸੌ ਇਕਿਆਸੀ ਨੂੰ ਬੱਬਰ khalsa ਦੇ ਇੱਕ ਚੋਟੀ ਦੇ ਜੁਝਾਰੂ ਭਾਈ ਸਰਜੀਤ ਸਿੰਘ ਰਾਮਪੁਰ ਬਿਸ਼ਨੋਈਆਂ ਜ਼ਿਲ੍ਹਾ ਫਰੀਦਕੋਟ ਦੀ ਗ੍ਰਿਫਤਾਰੀ ਹੋਈ। ਇਸ ਮਗਰੋਂ ਹੀ ਕਹਿ ਲਈਏ ਵੀ ਰਾਜ ਖੁੱਲ੍ਹਿਆ ਕਿ ਸੰਤਾਂ ਦੀ ਰਿਹਾਈ ਤੋਂ ਅਗਲੇ ਹੀ ਦਿਨ ਨਰਕਧਾਰੀਆਂ ਦੇ ਖਾਸਮ ਖਾਸ ਡੀਸੀ ਨਿਰੰਜਣ ਸਿੰਘ ਤੇ ਉਹਦੇ ਭਰਾ ਤੇ ਸੋਲਾਂ ਅਕਤੂਬਰ ਉੱਨੀ ਸੌ ਇਕਿਆਸੀ ਨੂੰ ਹਮਲਾ ਕਰਨ ਵਾਲਾ ਭਾਈ ਸੁਖਦੇਵ ਸਿੰਘ ਬੱਬਰ, ਭਾਈ ਅਮਰਜੀਤ ਸਿੰਘ ਖੇਮਕਰਨ, ਭਾਈ ਸੁਲੱਖਣ ਸਿੰਘ ਬੱਬਰ ਦਾ ਗਰੁੱਪ ਹੈ। ਇਹਦੇ ਨਾਲ ਹੀ ਪੰਜਾਬ ਦੇ ਵੱਖ-ਵੱਖ ਥਾਵਾਂ ਤੇ ਗੱਡੀ ਚਾੜ੍ਹੇ ਗਏ ਨਰਕਧਾਰੀਆਂ ਬਾਰੇ ਪਤਾ ਲੱਗ ਗਿਆ ਕਿ ਇਹ ਬੱਬਰਾਂ ਦੇ ਕਾਰਨਾਮੇ। ਸਰਕਾਰ ਇਹ ਜਾਣ ਕੇ ਸੁੰਨ ਹੋ ਗਈ ਕਿ ਸੀਸ ਤਲੀ ਤੇ ਰੱਖ ਕੇ ਨਿਕਲੇ ਇਹ ਸੂਰਮੇ ਤੇਰਾਂ ਅਪ੍ਰੈਲ ਉੱਨੀ ਸੌ ਅਠੱਤਰ ਦੇ ਸ਼ਹੀਦੀ ਸਾਕੇ ਤੋਂ ਬਾਅਦ ਸਰਗਰਮ ਹੋ ਗਏ ਸਨ ਤੇ ਇੰਨੇ ਅਰਸੇ ਵਿੱਚ ਇਹਨਾਂ ਦੇ ਕਾਰਨਾਮੇ ਗੁਪਤ ਨੇ।
ਬੱਬਰਾਂ ਦੀ ਇਸ ਯੋਜਨਾ ਬੰਦੀ ਦਾ ਸਿਹਰਾ ਕੈਨੇਡਾ ਤੋਂ ਆਏ ਜਥੇਦਾਰ ਤਲਵਿੰਦਰ ਸਿੰਘ, ਜਥੇਦਾਰ ਸੁਖਦੇਵ ਸਿੰਘ ਦਾਸੂਵਾਲ, ਭਾਈ ਕੁਲਵੰਤ ਸਿੰਘ ਨਾਗੋਕੇ, ਭਾਈ ਅਮਰਜੀਤ ਸਿੰਘ ਦਹੇੜੂ, ਭਾਈ ਤਰਸੇਮ ਸਿੰਘ ਕਾਲਾ ਸੰਘਿਆਂ, ਭਾਈ ਮਨਮੋਹਨ ਸਿੰਘ ਫੌਜੀ, ਭਾਈ ਵਧਾਵਾ ਸਿੰਘ ਸੰਧੂ ਚੱਠੇ, ਭਾਈ ਅਨੋਖ ਸਿੰਘ ਵਿੜਿੰਗ ਸੂਬਾ ਸੂਬਾ ਸਿੰਘ, ਭਾਈ ਕੁਲਵੰਤ ਸਿੰਘ ਜਗਾਧਰੀ ਉਰਫ ਭਾਈ ਮਹਿੰਗਾ ਸਿੰਘ ਬੱਬਰ, ਭਾਈ ਸੁਰਜੀਤ ਸਿੰਘ ਰਾਮਪੁਰ ਬਿਸ਼ਨੋਈਆਂ ਆਦਿਕ ਨੂੰ ਜਾਂਦਾ, ਜਿਨ੍ਹਾਂ ਦੇ ਨਾਲ ਭਾਈ ਅਮਰਜੀਤ ਸਿੰਘ ਖੇਮਕਰਨ, ਭਾਈ ਗੁਰਨਾਮ ਸਿੰਘ, ਭਾਈ ਸੇਵਾ ਸਿੰਘ ਤਰਮਾਲਾ ਜਿਹੇ ਜਵਾਨਾਂ ਦੀ ਸੇਵਾ ਕਰ ਰਹੇ ਸਨ। ਤਾਂ ਬੱਬਰਾਂ ਦੇ ਸਿੰਘ ਹੋਰਨਾਂ ਜੁਝਾਰੂ ਜਥੇਬੰਦੀਆਂ ਵਾਂਗ ਕੌਮ ਦੇ ਦੁਸ਼ਮਣਾਂ ਦੀ ਲਗਾਤਾਰ ਸੁਧਾਈ ਕਰੀ ਜਾ ਰਹੇ ਸਨ। ਇਹੋ ਜਿਹੀ ਇੱਕ ਕੌਮੀ ਦੁਸ਼ਮਣ ਕਪੂਰਥਲੇ ਦੇ ਨਰਕਧਾਰੀ ਮਹਿੰਦਰਪਾਲ ਨੂੰ ਜਦੋਂ ਸੋਲਾਂ ਨਵੰਬਰ ਉੱਨੀ ਸੌ ਇਕਿਆਸੀ ਨੂੰ ਪਰਿਵਾਰ ਸਮੇਤ ਸੋਧਾ ਲਾਇਆ ਤਾਂ ਇੱਥੇ ਸਿੰਘਾਂ ਦਾ ਮੋਟਰਸਾਈਕਲ ਐਚ ਐਨ ਈ ਬਿਆਸੀ ਪਝੱਤਰ ਮਜਬੂਰੀ ਬਸ ਇੱਥੇ ਛੱਡਣਾ ਪਿਆ, ਜਿਸ ਤੋਂ ਪੁਲਿਸ ਨੂੰ ਸੂਹ ਮਿਲੀ ਕਿ ਇਸ ਕਾਂਡ ਨੂੰ ਭਾਈ ਤਰਸੇਮ ਸਿੰਘ ਕਾਲਾ ਸੰਘਿਆਂ ਨੇ ਅੰਜਾਮ ਦਿੱਤਾ ਹੈ। ਪੁਲਿਸ ਨੂੰ ਰਾਹ ਮਿਲਦਾ ਗਿਆ ਤੇ ਅੰਤ ਇੱਕ ਦਿਨ ਪੁਲਿਸ ਨੇ ਲੁਧਿਆਣੇ ਜ਼ਿਲ੍ਹੇ ਦੇ ਖੰਨੇ ਕੋਲ ਦੇ ਪਿੰਡ ਦਹੇੜੂ 'ਚ ਭਾਈ ਅਮਰਜੀਤ ਸਿੰਘ ਦੇ ਘਰ ਨੂੰ ਸਵੇਰੇ ਸਵੇਰੇ ਘੇਰਾ ਪਾ ਲਿਆ। ਉੱਥੇ ਭਾਈ ਤਰਸੇਮ ਸਿੰਘ ਤੇ ਭਾਈ ਗੁਰਨਾਮ ਸਿੰਘ ਖੇਮਕਰਨੀ ਬੱਬਰ ਮੌਜੂਦ ਸਨ। ਪੁਲਿਸ ਨੇ ਜਦੋਂ ਬੱਬਰ ਸ਼ੇਰਾਂ ਨੂੰ ਫੜਨ ਲਈ ਹੱਥ ਪਾਇਆ ਤਾਂ ਮੁਕਾਬਲਾ ਸ਼ੁਰੂ ਹੋ ਗਿਆ। ਕਾਬੂ ਆਏ ਸਿੰਘਾਂ ਤੇ ਹਿਰਾਸਤ ਵਿੱਚ ਮਨ ਭਾਉਂਦਾ ਤਸ਼ੱਦਦ ਕਰਨ ਵਾਲੇ ਪੁਲਸੀਆਂ ਨੂੰ ਜਦੋਂ ਸਿੰਘਾਂ ਨੇ ਹੱਥ ਦਿਖਾਏ ਤਾਂ ਉਹਨਾਂ ਦੀ ਨਾਨੀ ਚੇਤੇ ਆ ਗਈ। ਬੱਬਰਾਂ ਦੀਆਂ ਗੋਲੀਆਂ ਨੇ ਇੰਸਪੈਕਟਰ ਪ੍ਰੀਤਮ ਸਿੰਘ ਬਾਜਵਾ ਨੂੰ ਸਿੱਧਾ ਡੀਐਸਪੀ ਤੇ ਸਿਪਾਹੀ ਸੂਰਤ ਸਿੰਘ ਨੂੰ ਸਿੱਧਾ ਥਾਣੇਦਾਰ ਲਾ ਦਿੱਤਾ। ਇਹਨਾਂ ਦੀ ਮੌਤ ਮਗਰੋਂ ਬਾਕੀ ਪੁਲਿਸ ਪਿੱਛੇ ਹਟ ਗਈ ਤੇ ਇਹ ਸਿੰਘ ਉੱਥੋਂ ਹਰਨ ਹੋ ਗਏ। ਦਹੇੜੂ ਕਾਂਡ ਦੀ ਧਾਕ ਇੰਨੀ ਪਈ ਕਿ ਅਕਸਰ ਹੀ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਇਹਦਾ ਜ਼ਿਕਰ ਆਪਣੀਆਂ ਤਕਰੀਰਾਂ 'ਚ ਕਰਦੇ ਹੁੰਦੇ ਸਨ। ਦਹੇੜੂ ਘਰੇ ਮਾਰਨ ਆ ਗਈ ਆ ਪੁਲਿਸ, ਥਾਂ ਥਾਂ ਕਹਿੰਦੇ ਨੇ ਨਾ ਬਈ ਪੁਲਿਸ ਮੁਕਾਬਲਾ ਹੋਇਆ, ਦਹੇੜੂ ਕਾਂਡ 'ਚ ਮੁਕਾਬਲਾ ਹੋਇਆ। ਇਹ ਤੀਹ ਬੱਤੀ ਸੀ ਤੇ ਅਖਬਾਰਾਂ ਦੇ ਮੁਤਾਬਕ ਉੱਥੇ ਦੋ ਸਿੰਘ ਸੀ। ਜੇ ਇੱਥੇ ਸਿੰਘ ਦੋ ਸੀ ਤੇ ਉਹ ਪੁਲਸੀਏ ਤੀਹ ਬੱਤੀ ਸੀ ਤਾਂ ਪਾਥੀਆਂ ਵਾਲੇ ਗਹੀਰੇ ਵਿੱਚ ਤੇ ਮੰਜੀਆਂ ਦੇ ਥੱਲੇ ਤੇ ਤੂੜੀ ਵਾਲੇ ਕੁੱਪਾਂ ਦੇ ਵਿੱਚ ਪੁਲਿਸ ਕਿਉਂ ਵੜੀ? ਉਹਨਾਂ ਪਤੰਦਰਾਂ ਦੇ ਸਾਹਮਣੇ ਹੁੰਦੇ ਤੇ ਪਤਾ ਲੱਗ ਜਾਂਦਾ ਕੀ ਭਾਅ ਵਿਕਦੀ ਹੈ। ਇਹ ਸੰਤ ਦੱਸਦੇ ਹੁੰਦੇ ਸੀ।
ਹੁਣ ਗੁਰੂ ਪਿਆਰਿਓ, ਜਿਹੜੇ ਵੀਰ ਨੇ ਸਾਰੀ ਜਾਣਕਾਰੀ ਇਕੱਠੀ ਕੀਤੀ ਹੈ ਤੇ ਲਿਖੀ ਹੈ, ਉਹ ਕਹਿੰਦੇ ਕਿ ਉਹ ਕਿੰਨੇ ਬਿਹਤਰੀਨ ਦਿਨ ਸਨ ਕਿ ਜਦੋਂ ਕੜਕਦੀਆਂ ਧੁੱਪਾਂ 'ਚ ਮੈਂ ਤੇ ਮੇਰਾ ਦੋਸਤ ਗੁਰਪ੍ਰੀਤ ਸਿੰਘ khalsa ਮੋਟਰਸਾਈਕਲ ਤੇ ਪਿੰਡ-ਪਿੰਡ ਸ਼ਹੀਦਾਂ ਦੇ ਵੇਰਵੇ ਲੱਭਣ ਨਿਕਲਦੇ ਹੁੰਦੇ ਸੀ। ਕਈ ਵਾਰ ਸਾਰੀ ਮਿਹਨਤ ਵਿਅਰਥ ਹੋ ਜਾਣੀ ਤੇ ਮਿਲੀ ਸੂਚਨਾ ਗਲਤ ਨਿਕਲਣੀ। ਇੱਕ ਵਾਰ ਸਰਹੰਦ ਕੋਲੋਂ ਤੁਰਨ ਲੱਗਿਆਂ ਮੇਰੀ ਮੇਰੇ ਦੋਸਤ ਹਰਮਿੰਦਰ ਸਿੰਘ ਲੁਧਿਆਣਾ ਨਾਲ ਗੱਲ ਹੋਈ ਕਿ ਭਾਈ ਅਮਰਜੀਤ ਸਿੰਘ ਦਹੇੜੂ ਦੇ ਘਰ ਚੱਲਿਆ। ਉਹ ਕਹਿੰਦਾ ਮੈਂ ਲੁਧਿਆਣੇ ਮੋਟਰਸਾਈਕਲ ਤੇ ਤੁਰ ਪਿਆ, ਮੈਨੂੰ ਜੀਟੀ ਰੋਡ ਤੇ ਦਹੇੜੂ ਵਾਲੇ ਰਾਹ ਤੇ ਉਡੀਕਣਾ, ਮੈਂ ਵੀ ਸ਼ਹੀਦ ਦੇ ਘਰ ਦੇ ਦਰਸ਼ਨ ਕਰਨੇ, ਮੈਨੂੰ ਨਾਲ ਲੈ ਕੇ ਜਾਣਾ, ਇਕੱਲਾ ਨਾ ਜਾਈਂ। ਜਦੋਂ ਅਸੀਂ ਦਹੇੜੂ ਪਿੰਡ ਗਏ ਤਾਂ ਪਤਾ ਲੱਗਾ ਕਿ ਇੱਥੋਂ ਤਾਂ ਭਾਈ ਸਾਹਿਬ ਦੇ ਘਰ ਦੇ ਸਾਰੇ ਹੀ ਚਲੇ ਗਏ, ਕੁਝ ਪਤਾ ਨਾ ਲੱਗੇ। ਉਹ ਘਰ ਦੇਖਿਆ ਜਿੱਥੇ ਭਾਈ ਤਰਸੇਮ ਸਿੰਘ ਕਾਲਾ ਸੰਘਿਆ ਤੇ ਭਾਈ ਗੁਰਨਾਮ ਸਿੰਘ ਖੇਮਕਰਨ ਨੇ ਮੁਕਾਬਲਾ ਕਰਕੇ ਨਵਾਂ itihaas ਸਿਰਜਿਆ ਸੀ। ਤਾਂ ਨਿਰਾਸ਼ ਜਿਹੇ ਲੁਧਿਆਣੇ ਆਏ ਤਾਂ ਕਿਸੇ ਨੇ ਕਿਹਾ ਕਿ ਇਸ ਬਾਰੇ ਫੈਡਰੇਸ਼ਨ ਪ੍ਰਧਾਨ ਗੁਰਚਰਨ ਸਿੰਘ ਗਰੇਵਾਲ ਤੋਂ ਪੁੱਛੋ। ਤਾਂ ਫੋਨ ਕੀਤਾ ਤਾਂ ਗਰੇਵਾਲ ਨੇ ਦੱਸਿਆ ਕਿ ਭਾਈ ਅਮਰਜੀਤ ਸਿੰਘ ਦੀ ਧੀ ਜਗਰਾਵੀਂ ਸਰਦਾਰ ਮਨਜੀਤ ਸਿੰਘ ਨੂੰ ਵਿਆਹੀ ਹੋਈ ਹੈ। ਲੱਭ ਲੱਭ ਕੇ ਸਰਦਾਰ ਮਨਜੀਤ ਸਿੰਘ ਦੀ ਦੁਕਾਨ Guru Nanak building material store ਤੇ ਪੁੱਜੇ। ਫਿਰ ਲੰਮਾ ਅਰਸਾ ਭਾਈ ਅਮਰਜੀਤ ਸਿੰਘ ਦਹੇੜੂ ਦੀ ਬੇਟੀ ਨਾਲ ਗੱਲਾਂ ਕਰਦੇ ਰਹੇ। ਉਹ ਆਪਣੇ ਮਾਤਾ ਜੀ ਤੇ ਭਰਾਵਾਂ ਨੂੰ ਯਾਦ ਕਰਕੇ ਭਾਵੁਕ ਹੋ ਗਏ। ਭਾਈ ਸਾਹਿਬ ਦੇ ਦੋ ਸੁਪੁੱਤਰ ਭਾਈ ਸੁਖਵਿੰਦਰ ਸਿੰਘ ਦਹੇੜੂ ਉਰਫ ਭਾਈ ਮਾਨ ਸਿੰਘ ਤੇ ਭਾਈ ਤਰਲੋਚਨ ਸਿੰਘ ਦਹੇੜੂ ਉਰਫ ਭਾਈ ਤੇਜਾ ਸਿੰਘ ਆਪਣੇ ਪਿਤਾ ਵਾਂਗ ਧਰਮ ਦੇ ਲੇਖੇ ਜੀਵਨ ਲਾ ਗਏ ਨੇ। ਤਾਂ ਮੇਰੇ ਕੰਨਾਂ 'ਚ ਸੰਤ ਭਿੰਡਰਾਂ ਵਾਲਿਆਂ ਦੇ ਬੋਲ ਗੂੰਜਦੇ ਸਨ ਕਿ khalsa ਜੀ, ਬੀਬੀ ਨਛੱਤਰ ਕੌਰ ਤੇ ਕੇਸ ਚੱਲ ਰਿਹਾ, ਉਹ ਲੁਧਿਆਣੇ ਜੇਲ੍ਹ 'ਚ ਰਹਿ ਰਹੀ ਆ, ਸਮਰਾਲੇ ਤਰੀਕਾਂ ਪੈਂਦੀਆਂ। ਲੜਿਆ ਅਮਰਜੀਤ ਸਿੰਘ, ਪੁਲਿਸ ਮਾਰਨ ਗਈ, ਉਹਦਾ ਦਾਅ ਲੱਗ ਗਿਆ, ਉਹਨੇ ਉਹਨਾਂ ਨੂੰ ਗੱਡੀ ਚੜ੍ਹਾਤਾ, ਪੁਲਿਸ ਦਾ ਦਾਅ ਲੱਗ ਗਿਆ ਤੇ ਉਹਨੇ ਧੋਖੇ ਨਾਲ ਝੂਠਾ ਮੁਕਾਬਲਾ ਬਣਾ ਕੇ ਮਾਰਤਾ। ਤੁਸੀਂ ਉਹ ਤੋਂ ਹੱਕ ਲੈ ਲਿਆ ਤੇ ਉਹਨੂੰ ਮਾਰਤਾ, ਤੇ ਬੀਬੀ ਨੇ ਕੀ ਗੁਨਾਹ ਕੀਤਾ? ਇਹ ਸਿੱਖ ਦੀ ਲੜਕੀ ਕਿਉਂ ਜਾ ਰਹੀ ਹੈ ਕਚਹਿਰੀਆਂ ਦੇ ਵਿੱਚ? ਤਾਂ ਦਹੇੜੂ ਕਾਂਡ ਮਗਰੋਂ ਪੁਲਿਸ ਨੂੰ ਬੱਬਰ khalsa ਦਾ ਕਾਫੀ ਗੁਪਤ ਭੇਦ ਪਤਾ ਲੱਗ ਗਿਆ। ਗਿਆਰਾਂ ਬੱਬਰਾਂ ਦੇ ਸਿਰਾਂ ਦੇ ਇਨਾਮ ਐਲਾਨੇ ਗਏ। ਭਾਈ ਵਧਾਵਾ ਸਿੰਘ ਬੱਬਰ, ਭਾਈ ਤਰਸੇਮ ਸਿੰਘ ਕਾਲਾ ਸੰਘਿਆ, ਭਾਈ ਤਲਵਿੰਦਰ ਸਿੰਘ ਬੱਬਰ ਪਾਂਸ਼ਟਾ ਦੇ ਘਰ ਉਜਾੜੇ ਗਏ। ਟੱਬਰਾਂ ਤੇ ਜ਼ੁਲਮ ਹੋਇਆ ਤੇ ਇਹ ਟੱਬਰ ਪਚਵੰਜਾ ਦਿਨ ਨਜਾਇਜ਼ ਹਿਰਾਸਤ ਵਿੱਚ ਰੱਖੇ ਗਏ। ਤਾਂ ਦਹੇੜੂ ਕਾਂਡ ਤੋਂ ਬਾਅਦ ਭਾਈ ਅਮਰਜੀਤ ਸਿੰਘ ਖੇਮਕਰਨ ਦੇ ਪਰਿਵਾਰ ਤੇ ਬੇਤਹਾਸ਼ਾ ਤਸ਼ੱਦਦ ਹੋਇਆ। ਉਹਨਾਂ ਦੀ ਸਿੰਘਣੀ ਬੀਬੀ ਮਲਕੀਤ ਕੌਰ ਨੂੰ ਪੁਲਿਸ ਨੇ ਬੜਾ ਤੰਗ ਪਰੇਸ਼ਾਨ ਕੀਤਾ। ਹੁਣ ਸ਼੍ਰੋਮਣੀ ਕਮੇਟੀ ਦੇ ਗੁਰੂ ਰਾਮਦਾਸ ਹਸਪਤਾਲ 'ਚ ਨੌਕਰੀ ਕਰਦੇ ਬੀਬੀ ਮਲਕੀਤ ਕੌਰ ਜੀ ਨੂੰ ਰੰਜ ਹੈ ਕਿ ਉਹਨਾਂ ਦੇ ਨਾਲ ਹੋ ਕੇ ਸੰਘਰਸ਼ 'ਚ ਹਿੱਸਾ ਪਾਇਆ, ਉਹ ਹੁਣ ਪਛਾਣਦੇ ਵੀ ਨਹੀਂ। ਭਾਈ ਸਾਹਿਬ ਦੇ ਸੁਪੁੱਤਰ ਸਰਬਜੀਤ ਸਿੰਘ ਤੇ ਗੁਰਪ੍ਰੀਤ ਸਿੰਘ ਵੀ ਜਜ਼ਬਾਤੀ ਗੁਰਸਿੱਖ ਨੇ। ਬੀਬੀ ਮਲਕੀਤ ਕੌਰ ਦਾ ਭਰਾ ਦਰਸ਼ਨ ਸਿੰਘ ਪੱਖੀ ਖੁਰਦ ਵੀ ਗੁਰਸਿੱਖ ਨੇ।
ਤੇ ਇਹ ਵੀ ਸਿੱਖੀ ਰੰਗ 'ਚ ਰੰਗਿਆ ਗਿਆ ਸੀ ਤੇ ਜੂਨ ਚੁਰਾਸੀ ਮੌਕੇ ਸ਼ਹੀਦੀ ਪਾ ਗਿਆ। ਪਰ ਪਰਿਵਾਰ ਨੂੰ ਫਖਰ ਹੈ ਕਿ ਮ- ਕਿ ਗੁਰੂ ਸਾਹਿਬ ਨੇ ਸੇਵਾ ਲਈ ਹੈ। ਭਾਈ ਅਮਰਜੀਤ ਸਿੰਘ ਉਦੋਂ ਵੀ ਸੰਤਾਂ ਦੇ ਨਾਲ ਰਹੇ ਸੀ ਜਦ ਦਸੰਬਰ ਉੱਨੀ ਸੌ ਤਿਰਾਸੀ 'ਚ ਬੱਬਰ khalsa ਦੇ ਕੁਝ ਸਿੰਘਾਂ ਦਾ ਸੰਤਾਂ ਨਾਲ ਫਰਕ ਪੈ ਗਿਆ ਸੀ। ਤਿੰਨ ਜੂਨ ਚੁਰਾਸੀ ਦੀ ਰਾਤ ਨੂੰ ਭਾਈ ਅਮਰਜੀਤ ਸਿੰਘ ਆਪਣੇ ਪਰਿਵਾਰ ਨੂੰ ਗਿਆਨੀ ਮੋਹਨ ਸਿੰਘ ਦੇ ਘਰੇ ਮਿਲੇ ਸਨ ਤੇ ਉਸ ਮਗਰੋਂ ਘੰਟਾ ਘਰ ਵਾਲੇ ਮੋਰਚੇ 'ਚ ਜੂਝਦੇ ਹੋਏ ਸ਼ਹੀਦ ਹੋ ਗਏ ਸਨ। ਤਾਂ ਭਾਈ ਅਮਰਜੀਤ ਸਿੰਘ ਦੇ ਨਜ਼ਦੀਕੀ ਸਾਥੀ ਰਹੇ ਭਾਈ ਸੁਰਜੀਤ ਸਿੰਘ ਰਾਮਪੁਰ ਬਿਸ਼ਨੋਈਆਂ ਬਾਰੇ ਬਹੁਤ ਘੱਟ ਲੋਕ ਜਾਣਦੇ। ਇਸ ਸਿੰਘ ਨੇ ਬੱਬਰ khalsa ਲਈ ਕਿੰਨੀ ਘਾਲਣਾ ਘਾਲੀ ਹੈ। ਇਸ ਸਿੰਘ ਦੇ ਵਾਰਸਾਂ ਦੀ ਤਲਾਸ਼ ਵਿੱਚ ਬਹੁਤ ਮਿਹਨਤ ਕਰਨੀ ਪਈ। ਅੱਜ ਕੱਲ੍ਹ ਇਹ ਸਿੰਘ ਦਾ ਪਰਿਵਾਰ ਹੈ ਜਿਹੜਾ ਇਹ ਬਾਦਲ ਪਿੰਡ ਦੇ ਵਿੱਚ ਰਹਿੰਦਾ ਹੈ। ਤਾਂ ਦੋਸਤੋ, ਇਹ ਸੀਗੀ ਅੱਜ ਦੀ ਵੀਡੀਓ ਤੇ ਹੁਣ ਅੱਗੇ ਨਵੀਂ ਜਾਣਕਾਰੀ ਆਪਾਂ ਤੁਹਾਨੂੰ ਦਵਾਂਗੇ, ਉਦੋਂ ਤੱਕ ਦਿਓ ਆਗਿਆ ਤੇ ਵੀਡੀਓ ਸਾਰੀ ਸੁਣਿਆ ਕਰੋ ਤੇ ਚੈਨਲ ਜਿਨ੍ਹਾਂ ਵੀਰਾਂ ਨੇ ਸਬਸਕ੍ਰਾਈਬ ਨਹੀਂ ਕੀਤਾ ਉਹ ਜ਼ਰੂਰ ਕਰ ਲੈਣ ਤੇ ਬੈਲ ਵਾਲਾ ਬਟਨ ਵੀ ਦੱਬ ਲੈਣ। ਸੋ ਮਿਲਦੇ ਹਾਂ ਅਗਲੀ ਜਾਣਕਾਰੀ ਨਾਲ, ਦਿਓ ਆਗਿਆ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ।